ਧੰਨ ਸ਼੍ਰੀ Guru Har Rai ਸਾਹਿਬ ਜੀ ਮਹਾਰਾਜ ਕੋਮਲ ਹਿਰਦੇ ਦੇ ਮਾਲਕ ਹਨ। ਉਹ ਕੁਦਰਤ ਦੇ ਆਸ਼ਿਕ ਹਨ, ਨਿਰੰਕਾਰ ਸਰੂਪ ਹਨ ਤੇ ਸ੍ਰੀ ਗੁਰੂ ਨਾਨਕ ਮਹਾਰਾਜ ਦੀ ਸਤਵੀਂ ਜੋਤ ਹਨ। Guru Har Rai ਸਾਹਿਬ ਜੀ ਦਾ ਪ੍ਰਕਾਸ਼ 1630 ਵਿੱਚ ਸ੍ਰੀ ਕੀਰਤਪੁਰ ਸਾਹਿਬ ਵਿੱਚ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਧੰਨ ਧੰਨ ਬਾਬਾ ਗੁਰਦਿੱਤਾ ਜੀ ਹੈ ਤੇ ਮਾਤਾ ਜੀ ਦਾ ਨਾਮ ਧੰਨ ਧੰਨ ਮਾਤਾ ਅਨੰਤੀ ਜੀ ਹੈ। Guru Har Rai ਸਾਹਿਬ ਜੀ ਦੇ ਦੋ ਸੁਪੁੱਤਰ ਹਨ, ਸ਼੍ਰੀ ਰਾਮ ਰਾਏ ਜੀ ਤੇ ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ। ਗੁਰੂ ਸਾਹਿਬ ਦਾ ਕੁਦਰਤ ਨਾਲ ਬਹੁਤ ਪਿਆਰ ਸੀ। ਗੁਰੂ ਸਾਹਿਬ ਜੀ ਨੇ 52 ਬਾਗ ਬਣਵਾਏ, ਜਿਨ੍ਹਾਂ ਵਿੱਚ ਗੁਰੂ ਸਾਹਿਬ ਜੀ ਨੇ ਬਹੁਤ ਸੁੰਦਰ ਫੁੱਲ ਵੀ ਲਗਵਾਏ ਸਨ। ਗੁਰੂ ਸਾਹਿਬ ਜੀ ਨੇ ਆਪ ਮਾਲੀ ਵੀ ਤਿਆਰ ਕੀਤੇ। ਸਾਨੂੰ gurbani ਦਾ ਸਤਿਕਾਰ ਕਰਨਾ ਧੰਨ ਧੰਨ ਸ਼੍ਰੀ Guru Har Rai ਸਾਹਿਬ ਜੀ ਨੇ ਸਿਖਾਇਆ ਹੈ। ਗੁਰੂ ਜੀ ਬਾਣੀ ਦਾ ਸਤਿਕਾਰ ਇੰਨਾ ਕਰਦੇ ਸਨ ਕਿ ਗੋਡੇ ਤੇ ਤਾਂ ਚੋਟ ਲਗਵਾ ਲਈ, ਪਰ ਬਾਣੀ ਦੇ ਸਨਮਾਨ ਵਿੱਚ ਢਿੱਲ ਨਹੀਂ ਪੈਣ ਦਿੱਤੀ। ਉਹਨਾਂ ਨੇ ਆਪਣਾ ਪੁੱਤਰ ਵੀ ਤਿਆਗ ਦਿੱਤਾ, ਪਰ gurbani ਦਾ ਅਪਮਾਨ ਨਾ ਸਹਾਇਆ। gurbani ਨਾਲ ਇੰਨਾ ਪਿਆਰ ਸੀ ਕਿ ਗੁਰੂ ਜੀ ਆਪ ਕਥਾ ਕਰਦੇ ਸਨ ਤੇ ਰਮਜ਼ਾਂ ਖੋਲ੍ਹਦੇ ਸਨ। ਉਹ ਇੰਨੇ ਅਲੋਪ ਰਹਿੰਦੇ ਸਨ ਕਿ ਘੰਟਿਆਂ ਬੱਧੀ ਇਕੱਲਿਆਂ ਹੀ ਜੰਗਲਾਂ ਦੀ ਸੈਰ ਕਰਦੇ ਰਹਿੰਦੇ ਸਨ। ਉਹ ਇੰਨੇ ਵੱਡੇ ਦਾਤੇ ਸਨ ਕਿ ਉਹਨਾਂ ਦੇ Darbar ਵਿੱਚ ਕਦੇ ਕੋਈ ਮੰਗਤਾ ਨਹੀਂ ਸੀ।